ਕੁਝ ਪੱਗਾਂ ਦਲਜੀਤ ਦੀਆਂ ਤੁਹਾਡੇ ਕੋਲ ਆਈਆਂ ਸੀ, ਕੀ ਉਹ ਪੱਗਾਂ ਵਰਤੀਆਂ ਗਈਆਂ ਨੇ ਤੇ ਉਹ ਕਿਹੜੇ ਪਰਪਸ ਲਈ ਆਈਆਂ ਸੀ ਉਹ ਪੱਗਾਂ?
ਜੀ। ਕਿ ਜਿਵੇਂ ਨਹਿਰ ਦੇ ਵਿੱਚੋਂ ਕਿਸੇ ਧੀ ਭੈਣ ਦੀ ਜਾਂ ਮਾਂ ਦੀ, ਬਜ਼ੁਰਗ ਮਾਤਾ ਦੀ ਜਦੋਂ ਡੈੱਡ ਬੋਡੀ ਮਿਲਦੀ ਹੈ ਤੇ ਉਹਨਾਂ ਦੇ ਕੱਪੜੇ ਅਕਸਰ ਥੱਲੇ ਪਾਟ ਜਾਂਦੇ ਨੇ। ਤੇ ਕੋਈ ਵੀ ਪਿਓ, ਕੋਈ ਵੀ ਭਰਾ ਆਪਣੀ ਧੀ ਜਾਂ ਮਾਂ ਨੂੰ ਨੰਗਾ ਨਹੀਂ ਵੇਖ ਸਕਦਾ, ਚਾਹੇ ਉਹ ਜਿੰਦਾ ਹੋਵੇ ਚਾਹੇ ਮੁਰਦਾ ਹੋਵੇ। ਤੇ ਫਿਰ ਮੌਕੇ ਤੇ ਸਾਡੇ ਕੋਲ ਇਹੋ ਜਿਹੀ ਚੀਜ਼ ਨਹੀਂ ਹੁੰਦੀ ਤੇ ਮੈਂ ਆਪਣੇ ਸਿਰ ਤੋਂ ਪਰਨਾ ਲਾਹ ਕੇ, ਦਸਤਾਰ ਲਾ ਕੇ ਉਹਨਾਂ ਮਰੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਢੱਕਣ ਦੀ ਸੇਵਾ ਜੋ ਗੁਰੂ ਸਾਹਿਬ ਨੇ ਲਾਈ ਉਹ ਮੈਂ ਨਿਭਾਨਾ। ਉਸ ਤੋਂ ਬਾਅਦ ਉਹ ਦਲਜੀਤ ਭਾਜੀ ਕੋਲ ਕਿਸੇ ਤਰੀਕੇ ਖਬਰ ਪਹੁੰਚੀ, ਫਿਰ ਜਿਹੜਾ ਗੁਰਪ੍ਰਤਾਪ ਕੰਗ ਭਾਜੀ ਉਹ ਆਏ, ਉਹਨਾਂ ਨੇ ਮੈਨੂੰ ਬੁਲਾਇਆ ਤੇ ਉਹਨਾਂ ਨੇ ਇੱਕੀ ਪੱਗਾਂ ਮੈਨੂੰ ਭਾਜੀ ਵੱਲੋਂ ਦਿੱਤੀਆਂ ਕਿ ਭਾਜੀ ਨੇ ਕਿਹਾ ਵੀ ਤੁਸੀਂ ਜੋ ਪੱਗ ਦਾ, ਸਿੱਖੀ ਦਾ, ਇਨਸਾਨੀਅਤ ਦਾ ਕਿਰਦਾਰ ਦੁਨੀਆ ਨੂੰ ਦੱਸ ਰਹੇ ਹੋ ਵੀ ਜਿੰਦੀਆਂ ਦੀ ਇੱਜ਼ਤ ਲੁੱਟਣ ਵਾਲੇ ਇੱਥੇ ਆਮ ਤੁਰੇ ਫਿਰਦੇ ਨੇ, ਪਰ ਸਰਦਾਰ ਇੱਕ ਐਸੀ ਕੌਮ ਹੈ ਜਿਹੜੀਆਂ ਮਰੀਆਂ ਦੀ ਵੀ ਇੱਜ਼ਤ ਢੱਕਦੇ। ਬੋਡੀ ਢੱਕੀ ਸੀ ਇੱਕ ਕੁੜੀ ਦੀ ਤੇ ਉਹਦਾ ਪਿਓ ਬਹੁਤ ਮੇਰੇ ਗਲ ਲੱਗ ਕੇ ਰੋਇਆ, ਕਹਿੰਦਾ ਮੈਂ ਜਿੰਦੀ ਜਾਂ ਮੁਰਦਾ ਪਤਾ ਨਹੀਂ ਵੇਖ ਪਾਉਂਦਾ ਕਿ ਨਹੀਂ, ਵੀ ਉਹਨੇ ਸਿੱਧਾ ਕਿਹਾ, ਕਹਿੰਦਾ ਵੀ ਸਰਦਾਰਾਂ ਬਾਰੇ ਸੁਣਿਆ ਸੀ, ਵੇਖ ਵੀ ਲਿਆ।
ਹੁਣ ਜਦੋਂ ਪਾਣੀ ਪਿੰਡਾਂ ਤੋਂ ਬਾਹਰ ਆ ਗਿਆ, ਖੇਤਾਂ ਦੇ ਵਿੱਚ ਰੇਤ ਜਮ੍ਹਾਂ ਹੋ ਗਈ, ਤਾਂ ਕੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਜਿਹੜੀਆਂ ਮ੍ਰਿਤਕ, ਚਾਹੇ ਕੋਈ ਪਸ਼ੂ ਦੀ ਦੇਹ ਹੈ ਮ੍ਰਿਤਕ, ਚਾਹੇ ਕਿਸੇ ਇਨਸਾਨੀ ਦੇਹ ਦਾ ਜ਼ਿਕਰ ਕਰ ਲਈਏ, ਤਾਂ ਉਹਨਾਂ ਦੇ ਹਾਲਾਤ ਕੀ ਹੋਣਗੇ?
ਉਹ ਕੁੱਤੇ ਨੱਬੇ ਪ੍ਰਤੀਸ਼ਤ ਮਾਸ ਦੇ ਉੱਤੇ ਨਿਰਭਰ ਹੋ ਜਾਂਦੇ ਨੇ ਤੇ ਉਹਨਾਂ ਕੁੱਤਿਆਂ ਦੇ ਵਿੱਚ ਇੰਨੀ ਸ਼ਮਤਾ ਹੈ ਭਾਜੀ, ਮੇਰੇ ਕੋਲ ਐਸਾ ਰਿਕਾਰਡ ਹੈ, ਮੈਂ ਤੁਹਾਨੂੰ WhatsApp ਕਰਾਂਗਾ, ਤਿੰਨ ਘੰਟਿਆਂ ਦੇ ਵਿੱਚ ਪੂਰੀ ਬੋਡੀ ਕੁੱਤੇ ਇੰਨੀ ਡੈਮੇਜ ਕਰ ਦਿੰਦੇ ਕਿ ਸਿਰਫ ਔਰ ਸਿਰਫ ਉਹਨਾਂ ਦਾ ਪਿੰਜਰ ਬਚਦਾ।
ਪ੍ਰਗਟ ਜੀ, ਕਿਵੇਂ ਫੜ ਲੈਂਦੇ ਹੋ ਜਿਹੜਾ ਜਾਨਵਰ ਘੜਿਆਲ ਜਾਂ ਮਗਰਮੱਛ ਜਿਹਨੂੰ ਅਸੀਂ ਕਹਿੰਦੇ ਆ, ਜਿਹਦੇ ਕੋਲ ਜਾਨ ਤੋਂ ਵੀ ਡਰ ਲੱਗਦਾ, ਜਿਹੜਾ ਇੱਕ ਵਾਰੀ ਫੜ ਲੈਂਦਾ ਤਾਂ ਆਪਣੇ ਸ਼ਿਕਾਰ ਨੂੰ ਛੱਡਦਾ ਨਹੀਂ, ਕਿਵੇਂ ਕਾਬੂ ਕਰ ਲੈਂਦੇ?
ਭਾਜੀ ਗੁਰੂ ਰਾਮਦਾਸ ਜੀ ਦੀ ਕਿਰਪਾ ਹੀ ਕਹਾਂਗਾ, ਹੋਰ ਤਾਂ ਮੈਨੂੰ ਵੀ ਨਹੀਂ ਅੱਜ ਤੱਕ ਪਤਾ ਲੱਗਾ ਵੀ ਮੈਂ ਕਿਵੇਂ ਫੜ ਲੈਂਦਾ। ਕਦੀ ਹਰੀਕੇ ਦੇ ਵਿੱਚ ਮਗਰਮੱਛ ਦੱਸਿਆ, ਕਦੀ ਕਿਸੇ ਦਰਿਆ ਦੇ ਵਿੱਚ ਘੜਿਆਲ ਤਿਰਦਾ ਹੋਇਆ ਲੋਕਾਂ ਨੇ ਵਿਖਾਇਆ ਕਿ ਉਹ ਇੱਕ ਸਭ ਤੋਂ ਜ਼ਿਆਦਾ ਖੌਫ ਦਾ ਕਾਰਨ ਹੈ ਲੋਕਾਂ ਦੇ ਅੰਦਰ ਵੀ ਪਾਣੀ ਉਤਰ। ਔਰ ਇਹ ਸੱਚ ਵੀ ਹੈ, ਮੈਂ ਤੁਹਾਨੂੰ ਇਹ ਗੱਲ ਸੱਚਾਈ ਨਾਲ ਕਹਿਣਾ ਕਿ ਜਦੋਂ ਪਾਣੀ ਹੋਰ ਉਤਰ ਜਾਏਗਾ ਤੇ ਪਿੰਡਾਂ ਦੇ ਦੁਬਾਰਾ ਉਹ ਛੱਪੜ ਓਡੇ ਕੋ ਛੱਪੜ ਬਣ ਕੇ ਰਹਿ ਜਾਣਗੇ। ਤੇ ਕਈ ਪਿੰਡਾਂ ਕੋਲ ਸਾਡੇ ਕੋਲ ਮੈਸੇਜ ਆਏਗਾ ਕਿ ਭਾਜੀ ਬਾੜ ਦੇ ਵਿੱਚ ਕੋਈ ਮਗਰਮੱਛ ਰੁੜ ਕੇ ਆਇਆ ਸੀ, ਬਾਕੀ ਪਾਣੀ ਪੱਧਰਾ ਹੋ ਗਿਆ, ਲੇਕਿਨ ਪਿੰਡ ਦੇ ਛੱਪੜ ਦੇ ਵਿੱਚੋਂ ਮਗਰਮੱਛ ਅੱਜ ਵੀ ਨਜ਼ਰ ਆ ਰਿਹਾ। ਕੁੱਤਿਆਂ ਦੇ ਥਰੂ ਪਤਾ ਲੱਗਦਾ ਕਿ ਕੋਈ ਕੁੱਤਾ ਇੱਕ ਐਸੀ ਚੀਜ਼ ਹੈ ਜਿਹੜਾ ਇਨਸਾਨੀ ਲਾਸ਼ ਦੀ ਸੁੰਘ ਕਰਦਾ ਹੋਇਆ ਕਿਤੇ ਵੀ ਪਹੁੰਚ ਜਾਂਦਾ। ਅਗਰ ਕਿਸੇ ਜੰਗਲ ਦੇ ਵਿੱਚ, ਕਿਸੇ ਖੇਤਾਂ ਦੇ ਵਿੱਚ ਰੇਤ ਦੇ ਟਿੱਕੇ ਨੂੰ ਕੁੱਤੇ ਛੇੜਖਾਨੀ ਕਰ ਰਹੇ ਨੇ, ਕੁੱਤੇ ਖਿੱਚਾ ਧੂਈ ਕਰ ਰਹੇ ਨੇ, ਤਾਂ ਫਿਰ ਇਹ ਮੰਨ ਕੇ ਚੱਲੋ ਵੀ ਉੱਥੇ ਹੋ ਸਕਦਾ ਕੋਈ ਇਨਸਾਨੀ ਬੋਡੀ ਹੋ ਸਕਦੀ ਹੈ ਜਾਂ ਕਿਸੇ ਜਾਨਵਰ ਦੀ ਹੋ।
ਠੀਕ ਹੈ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਜੇਕਰ ਅਸੀਂ ਪੰਜਾਬ ਦੇ ਹੜ੍ਹਾਂ ਦਾ ਜ਼ਿਕਰ ਕਰ ਲਈਏ ਤਾਂ ਹੜ੍ਹਾਂ ਨੇ ਆਰਥਿਕ ਮਾਰ ਮਾਰੀ, ਪੰਜਾਬ ਨੂੰ ਜਾਨੀ ਤੌਰ ਤੇ ਨੁਕਸਾਨ ਵੀ ਕੀਤਾ ਆ। ਹਾਲਾਂਕਿ ਇਸ ਨੁਕਸਾਨ ਦੀ ਭਰਪਾਈ ਹਰ ਕੋਈ ਕਿਸੇ ਨਾ ਕਿਸੇ ਤਰੀਕੇ ਕਰਦਾ ਨਜ਼ਰ ਆ ਰਿਹਾ। ਤਾਂ ਅਜਿਹੇ ਦੇ ਵਿੱਚ ਇੱਕ ਸੇਵਾ ਗੋਤਾਖੋਰ ਪ੍ਰਗਟ ਸਿੰਘ ਵੱਲੋਂ ਵੀ ਕੀਤੀ ਗਈ, ਜਿਸ ਦੇ ਚੱਲਦੇ ਹੋਏ ਉਹਨਾਂ ਦਾ ਕਹਿਣਾ ਆ ਕਿ ਹੁਣ ਜੋ ਵੀ ਜੰਗਲੀ ਜਾਨਵਰ ਜਿਹੜਾ ਕਿ ਹੈ ਜਾਂ ਜੋ ਪਾਣੀ ਨਾਲ ਜੁੜਿਆ ਹੋਇਆ ਜੀਵ ਆ, ਜੋ ਇਸ ਪਾਣੀ ਦੇ ਨਾਲ ਖੇਤਾਂ ਦੇ ਵਿੱਚ ਜਾਂ ਘਰਾਂ ਤੱਕ ਪਹੁੰਚ ਕਰ ਰਿਹਾ ਆ, ਉਸ ਤੋਂ ਜੋ ਨੁਕਸਾਨ ਹੁੰਦਾ ਉਹਨੂੰ ਬਚਾਉਣ ਦੇ ਲਈ ਵੀ ਉਹ ਲਗਾਤਾਰ ਕਾਰਜਸ਼ੀਲ ਨੇ। ਦੱਸ ਦਈਏ ਕਿ ਆਖਰੀ ਉਮੀਦ ਫਾਊਂਡੇਸ਼ਨ ਇਹਨਾਂ ਵੱਲੋਂ ਬਣਾਈ ਗਈ ਹੈ ਤੇ ਹੁਣ ਤੱਕ ਚੌਵੀ ਹਜ਼ਾਰ ਤੋਂ ਵੱਧ ਲਾਸ਼ਾਂ ਜਿਹੜੀਆਂ ਨੇ ਜੋ ਨਹਿਰਾਂ ਦੇ ਵਿੱਚ ਜਾਂ ਦਰਿਆਵਾਂ ਦੇ ਵਿੱਚ ਮਿਲਦੀਆਂ ਨੇ, ਉਹਨਾਂ ਨੂੰ ਉਹਨਾਂ ਵਾਰਸਾਂ ਤੱਕ ਪਹੁੰਚਾ ਚੁੱਕੇ ਨੇ। ਤੇ ਅੱਜ ਸਾਡੇ ਨਾਲ ਗੋਤਾਖੋਰ ਪ੍ਰਗਟ ਸਿੰਘ ਸਾਡੇ ਨਾਲ ਜੁੜੇ ਹੋਏ ਨੇ, ਤਾਂ ਜਾਣਕਾਰੀ ਲੈਂਦੇ ਹਾਂ ਕਿ ਕਿਵੇਂ ਇਸ ਪਾਣੀ ਦੇ ਘਟਣ ਤੋਂ ਬਾਅਦ ਲੋਕ ਆਪਣੀ ਸੁਰੱਖਿਆ ਕਿਵੇਂ ਮਜ਼ਬੂਤ ਕਰਨ ਤੇ ਖਾਸ ਤੌਰ ਤੇ ਜੋ ਇਸ ਵਕਤ ਹਾਲਾਤ ਬਣੇ ਹੋਏ ਨੇ ਉਹਨਾਂ ਦੇ ਵਿੱਚ ਜੋ ਪਾਣੀ ਨਾਲ ਜੁੜੇ ਹੋਏ ਜੀਵ ਨੇ ਉਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ। ਤਾਂ ਸਵਾਗਤ ਹੈ ਪ੍ਰਗਟ ਜੀ।
ਬਹੁਤ ਬਹੁਤ ਸ਼ੁਕਰੀਆ ਭਾਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਤਾਂ ਪ੍ਰਗਟ ਜੀ, ਮੈਂ ਪਹਿਲਾਂ ਹੀ ਹੜ੍ਹਾਂ ਦਾ ਹਾਲਾਤਾਂ ਦਾ ਜ਼ਿਕਰ ਕੀਤਾ, ਤਾਂ ਹੜ੍ਹਾਂ ਦੇ ਹਾਲਾਤਾਂ ਨੂੰ ਤੁਸੀਂ ਦੇਖ ਕੇ ਆਏ ਹੋ, ਕਈ ਦਿਨ ਉੱਥੇ ਰਹੇ ਹੋ ਪੰਜਾਬ ਦੇ ਇਲਾਕਿਆਂ ਦੇ ਵਿੱਚ, ਤਾਂ ਕਿੱਦਾਂ ਦਾ ਲੱਗਦਾ ਹੈ ਕਿ ਇੰਨਾ ਇੰਨਾ ਪਾਣੀ ਹੈ, ਹਾਲਾਂਕਿ ਤੁਹਾਡਾ ਤਾਂ ਇੱਕ ਤਜਰਬਾ ਹੈ ਪਾਣੀ ਦੇ ਵਿੱਚੋਂ ਲਾਸ਼ਾਂ ਕੱਢਣ ਦਾ ਜਾਂ ਪਾਣੀ ਦੇ ਵਿੱਚ ਜੋ ਨੁਕਸਾਨ ਹੁੰਦਾ ਉਹਨਾਂ ਨੂੰ ਜਿਹੜਾ ਕਿ ਹੈ ਬਾਹਰ ਲਿਆ ਕੇ ਪਰਿਵਾਰਾਂ ਤੱਕ ਪਹੁੰਚਾਉਣ ਦਾ, ਤਾਂ ਜਿਹੜੇ ਹਾਲਾਤ ਉੱਥੇ ਬਣੇ ਹੋਏ ਨੇ, ਹਜੇ ਵੀ ਕਈ ਪਿੰਡਾਂ 'ਚ ਪਾਣੀ ਹੈ, ਤਾਂ ਕੀ ਲੱਗ ਰਿਹਾ ਸੀ ਕਿੰਨਾ ਕੁ ਨੁਕਸਾਨ ਪੰਜਾਬ ਦਾ ਹੋ ਰਿਹਾ ਹੈ?
ਹਾਂ ਜੀ ਜੀ ਭਾਜੀ ਬਿਲਕੁਲ, ਜਦੋਂ ਇਹ ਬਾੜ ਦੀ ਸਾਡੇ ਕੋਲ ਸੋਸ਼ਲ ਮੀਡੀਆ ਦੇ ਮਾਧਿਅਮ ਤੋਂ ਖਬਰਾਂ ਸਾਡੇ ਕੋਲ ਪਹੁੰਚਣੀਆਂ ਸ਼ੁਰੂ ਹੋਈਆਂ ਤਾਂ ਪਹਿਲਾਂ ਤੇ ਮੈਂ ਦੋ ਤਿੰਨ ਦਿਨ ਜੋ ਇੱਥੇ ਸੇਵਾ ਕੀਤੀ, ਇੱਕ ਮੈਂ ਮਗਰਮੱਛ ਫੜਿਆ, ਇੱਕ ਪਾਣੀ ਦੇ ਵਿੱਚੋਂ ਮੈਂ ਬੁੱਗੀ ਕੱਢੀ ਤੇ ਮੈਂ ਇੱਥੋਂ ਇੱਕ ਲਾਈਵ ਹੋ ਕੇ ਕਹਿ ਦਿੱਤਾ ਸੀ ਕਿ ਮੈਂ ਪੰਜਾਬ ਨਹੀਂ ਜਾ ਸਕਦਾ ਕਿਉਂਕਿ ਮੇਰੇ ਕੋਲ ਬੋਟ ਵਗੈਰਾ ਨਹੀਂ ਹੈ, ਹਨਾ।
ਜੀ।
ਤੇ ਮੈਂ ਹਰਿਆਣੇ 'ਚ, ਯੂਪੀ 'ਚ, ਉੱਤਰਾਖੰਡ 'ਚ, ਰੁੜਕੀ 'ਚ, ਰਾਜਸਥਾਨ 'ਚ ਕਿਤੇ ਵੀ ਜੋ ਵੀ ਸੇਵਾ ਕਰਾਂਗਾ ਸਾਰੀ ਮੇਰੀ ਪੰਜਾਬ ਨੂੰ ਸਮਰਪਿਤ ਰਹੇਗੀ। ਲੇਕਿਨ ਉਸ ਤੋਂ ਬਾਅਦ ਭਾਜੀ ਜੱਸੀ ਹੋਰਾਂ ਦਾ ਫੋਨ ਆਇਆ, ਭਾਜੀ ਵੀਰ ਸਿੰਘ ਨਾਲ ਮੇਰਾ ਸੰਪਰਕ ਰਿਹਾ ਤੇ ਮੈਂ ਚਾਰ ਦਿਨ ਡੇਰਾ ਬਾਬਾ ਨਾਨਕ ਰਾਮਦਾਸਪੁਰ ਜਿਹੜਾ ਪਿੰਡ ਹੈ ਅਜਨਾਲਾ, ਉੱਥੇ ਰਿਹਾ। ਮੈਂ ਚਾਰ ਦਿਨ ਡੇਰਿਆਂ 'ਚ ਗਿਆ, ਪਿੰਡਾਂ 'ਚ ਗਿਆ ਤੇ ਮੈਂ ਆਪਣੀ ਪੂਰੀ ਕਿੱਟ ਦੇ ਨਾਲ ਗਿਆ ਸਾਂ, ਪੂਰੀਆਂ ਦੋ ਗੱਡੀ ਮੇਰੀਆਂ ਟੀਮਾਂ ਗਈਆਂ ਸੀ, ਸਿਲੰਡਰ, ਆਕਸੀਜਨ, ਹਰ ਇੱਕ ਚੀਜ਼ ਲੈ ਕੇ ਪਹੁੰਚਿਆ ਸਾਂ ਕਿ ਅਗਰ ਕਿਸੇ ਵੀ ਪਰਿਵਾਰ ਨੂੰ ਕਿਤੋਂ ਵੀ ਕੁਛ ਵੀ ਕਿਸੇ ਡੇਰੇ 'ਚੋਂ, ਕਿਉਂਕਿ ਆ ਬੋਟਾਂ ਚੱਲ ਰਹੀਆਂ ਨੇ ਸਹੀ ਨੇ, ਲੇਕਿਨ ਬੋਟਾਂ ਦੇ ਵਿੱਚ ਇੱਕ ਤੈਰਾਕ ਹੋਣਾ ਬਹੁਤ ਜ਼ਰੂਰੀ। ਬੋਟ ਪਲਟ ਵੀ ਜਾਂਦੀ ਕਈ ਜਗ੍ਹਾ, ਥੱਲੇ ਕੁਝ ਪੇੜ ਆ ਜੇ, ਪੇੜ ਨਾਲ ਵੱਜ ਕੇ ਬੋਟ ਪਲਟ ਜੇ, ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਇਸ ਕਰਕੇ ਮੈਂ ਪੰਜ ਦਿਨ ਉੱਥੇ ਆਪਣੀ ਟੀਮ ਦੇ ਨਾਲ ਰਿਹਾ ਔਰ ਵੇਖਿਆ ਕਾਫੀ ਨੁਕਸਾਨ ਪੰਜਾਬ ਦਾ ਰਿਹਾ। ਮੈਂ ਘਰਾਂ 'ਚ ਵੀ ਗਿਆ, ਮੈਂ ਡੇਰਿਆਂ 'ਚ ਵੀ ਗਿਆ, ਪਰ ਜਿੰਨਾ ਨੁਕਸਾਨ ਮੈਂ ਵੇਖਿਆ ਤੇ ਉਸ ਤੋਂ ਬਾਅਦ ਜੋ ਪੰਜਾਬ ਲਈ ਮੈਂ ਕਹਿੰਦਾ ਭਾਜੀ, ਮੈਂ ਇੱਕ ਵੀਡੀਓ ਸ਼ਾਇਦ ਮੈਂ ਕਦੀ ਇਹੋ ਜਿਹੀਆਂ ਗੱਲਾਂ ਕੀਤੀਆਂ ਨਹੀਂ, ਮੈਂ ਇੱਕ ਵੀਰ ਦਾ ਇੰਟਰਵਿਊ ਸੁਣਦਾ ਪਿਆ ਸਾਂ, ਉਹਨੇ ਇਹ ਗੱਲ ਕਹੀ, ਉਹ ਪੰਜਾਬ ਵਾਲਿਓ ਤੁਸੀਂ ਚੁੱਕਦੇ ਹੋ ਕੜਛੀਆਂ, ਚੁੱਕਦੇ ਹੋ ਪਤੀਲੇ, ਭੱਜ ਪੈਂਦੇ ਹੋ। ਉਸ ਵੀਰ ਨੇ ਉਹ ਚੀਜ਼ਾਂ ਜਦੋਂ ਵੇਖੀਆਂ ਹੋਈਆਂ ਨਾ ਵੀ ਪੰਜਾਬ ਦੇ ਕੜਛੀ ਪਤੀਲੇ ਕਿੰਨੇ ਕੰਮ ਆਏ, ਦੁਨੀਆ ਪੰਜਾਬ ਦੇ ਨਾਲ ਖੜੀ ਏ ਭਾਜੀ।
ਜੀ
ਤੇ ਹਿੰਦੁਸਤਾਨ ਦਾ ਐਸਾ ਕੋਈ ਸਟੇਟ ਨਹੀਂ ਸੀ। ਮੇਰਾ ਹਰਿਆਣਾ ਇੰਨੀ ਕੁ ਟਰਾਲੀ ਲੈ ਕੇ, ਹਰਿਆਣਾ, ਹਿਮਾਚਲ, ਪੰਜਾਬ, ਮਤਲਬ ਪੂਰਾ ਦੇਸ਼, ਮਤਲਬ ਅਗਰ ਪੰਜਾਬ ਸਾਰੀ ਦੁਨੀਆ ਨਾਲ ਖੜਦਾ ਤੇ ਸਾਰੀ ਦੁਨੀਆ ਵੀ ਪੰਜਾਬ ਨਾਲ ਮੇਰੇ ਹਿਸਾਬ 'ਚ ਖੜੀ ਏ। ਤੇ ਪੰਜਾਬ ਦੇ ਪ੍ਰਤੀ ਜੋ ਦਿਲਾਂ ਦੇ ਵਿੱਚ ਲੋਕਾਂ ਦੇ ਪਿਆਰ ਸੀ, ਭਾਈਚਾਰੇ ਦਾ ਪਿਆਰ ਸੀ, ਇਨਸਾਨੀਅਤ ਦਾ ਪਿਆਰ ਸੀ, ਮਤਲਬ ਚੜ੍ਹਦੀ ਕਲਾ ਵਾਲਾ ਪੰਜਾਬ ਸੀ ਨਾ ਜੋ, ਉਹ ਮੈਂ ਉੱਥੇ ਚਾਰ ਦਿਨ ਦੇ ਵਿੱਚ ਵੇਖਿਆ।
ਹਾਲਾਂਕਿ ਚੜ੍ਹਦੀ ਕਲਾ ਵਾਲਾ ਪੰਜਾਬ ਤਾਂ ਜ਼ਰੂਰ ਸਾਨੂੰ ਦੇਖਣ ਨੂੰ ਮਿਲਿਆ ਕਿ ਜਿਵੇਂ ਹੜ੍ਹ ਆਏ ਤਾਂ ਉਹਨਾਂ ਦੇ ਨਾਲ ਟੱਕਰ ਕਰਨ ਦੇ ਲਈ ਪੰਜਾਬੀ ਹਿੱਕ ਡਾਹ ਕੇ ਅੱਗੇ ਖੜ੍ਹੇ ਹੋ ਗਏ, ਪਰ ਜਦੋਂ ਅਸੀਂ ਨੁਕਸਾਨ ਦਾ, ਪ੍ਰਗਟ ਜੀ, ਨੁਕਸਾਨ ਦਾ ਜ਼ਿਕਰ ਕਰਦੇ ਹਾਂ ਕਿ ਪਾਣੀ ਹੁਣ ਉਤਰਨਾ ਸ਼ੁਰੂ ਹੋ ਚੁੱਕਿਆ ਹੈ।
ਜੀ ਭਾਜੀ, ਬਿਲਕੁਲ।
ਬੇਸ਼ੱਕ ਪਿੰਡਾਂ ਦੇ ਵਿੱਚੋਂ ਤਾਂ ਪਾਣੀ ਘਰਾਂ ਦੇ ਵਿੱਚੋਂ ਤਾਂ ਬਾਹਰ ਆ ਗਿਆ, ਲੇਕਿਨ ਖੇਤਾਂ ਦੇ ਵਿੱਚ ਪਾਣੀ ਕਈ ਥਾਵਾਂ ਤੇ ਚਾਰ ਫੁੱਟ ਵੀ ਹੈ, ਕਈ ਥਾਵਾਂ ਤੇ ਪੰਜ ਫੁੱਟ ਵੀ ਹੈ, ਪਾਣੀ ਹਜੇ ਵੀ ਖੜ੍ਹਾ ਹੈ। ਹਾਲਾਂਕਿ ਰੇਤਾ ਹੁਣ ਪੰਜ ਪੰਜ ਫੁੱਟ ਜਮ੍ਹਾਂ ਹੋ ਗਿਆ। ਹੁਣ ਮਸਲਾ ਇੱਥੇ ਤੁਹਾਡੇ ਤਜਰਬੇ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਮ੍ਰਿਤਕ ਦੇਹਾਂ ਹੁੰਦੀਆਂ ਨੇ, ਕਿਉਂਕਿ ਤੁਹਾਡਾ ਇੱਕ ਤਜਰਬਾ ਖੜ੍ਹੇ ਪਾਣੀ ਦੇ ਵਿੱਚ ਤੇ ਵਗਦੇ ਪਾਣੀ ਦੇ ਵਿੱਚ, ਹੁਣ ਜਦੋਂ ਪਾਣੀ ਪਿੰਡਾਂ ਤੋਂ ਬਾਹਰ ਆ ਗਿਆ, ਖੇਤਾਂ ਦੇ ਵਿੱਚ ਰੇਤ ਜਮ੍ਹਾਂ ਹੋ ਗਈ, ਤਾਂ ਕੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਜਿਹੜੀਆਂ ਮ੍ਰਿਤਕ, ਚਾਹੇ ਕੋਈ ਪਸ਼ੂ ਦੀ ਦੇਹ ਹੈ ਮ੍ਰਿਤਕ, ਚਾਹੇ ਕਿਸੇ ਇਨਸਾਨੀ ਦੇਹ ਦਾ ਜ਼ਿਕਰ ਕਰ ਲਈਏ, ਤਾਂ ਉਹਨਾਂ ਦੇ ਹਾਲਾਤ ਕੀ ਹੋਣਗੇ ਹੁਣ?
ਭਾਜੀ, ਮੇਰੇ ਹਿਸਾਬ 'ਚ ਜਿੰਨਾ ਕੁ ਪਾਣੀ ਤੇਜ਼ ਸੀ, ਜਿੰਨੇ ਏਰੀਏ ਦੇ ਵਿੱਚ ਪਾਣੀ ਦਾ ਜ਼ੋਰ ਸੀ ਔਰ ਜਿੰਨਾ ਰੇਤਾ ਹੈ, ਜਿਹੜੀਆਂ ਬੋਡੀਆਂ ਰੇਤਿਆਂ ਦੇ ਥੱਲੇ ਦੱਬੀਆਂ ਗਈਆਂ ਨੇ, ਉਹ ਤੇ ਰੇਤਾ ਖਤਮ ਹੋਣ ਤੋਂ ਬਾਅਦ ਜਦੋਂ ਜਿਹੜੇ ਏਰੀਏ 'ਚ ਕੋਈ ਡੈੱਡ ਬੋਡੀ ਹੋਏ ਜਾਂ ਕਿਸੇ ਮਰੇ ਡੰਗਰ ਪਸ਼ੂ ਦਾ ਸਰੀਰ ਹੋਇਆ, ਉੱਥੇ ਕੁੱਤੇ ਅਟੈਕ ਕਰਨਗੇ ਤੇ ਕਾਂ ਅਟੈਕ ਕਰਨਗੇ ਤੇ ਏਰੀਆ ਦੇ ਵਿੱਚ ਬਦਬੂ ਹੋਏਗੀ।
ਜੀ
ਉੱਥੋਂ ਦਰਅਸਲ ਸਾਡੇ ਕੋਲ ਵੀ ਨਹਿਰਾਂ ਦੇ ਵਿੱਚ ਜਦੋਂ ਬੂਟੀ ਦੇ ਵਿੱਚ, ਕਬਾੜ ਦੇ ਵਿੱਚ ਕੋਈ ਬੋਡੀ ਉਲਝ ਜਾਂਦੀ, ਸਾਨੂੰ ਕੁੱਤਿਆਂ ਦੇ ਥਰੂ ਪਤਾ ਲੱਗਦਾ ਕਿ ਕੋਈ ਕੁੱਤਾ ਇੱਕ ਐਸੀ ਚੀਜ਼ ਹੈ ਜਿਹੜਾ ਇਨਸਾਨੀ ਲਾਸ਼ ਦੀ ਸੁੰਘ ਕਰਦਾ ਹੋਇਆ ਕਿਤੇ ਵੀ ਪਹੁੰਚ ਜਾਂਦਾ। ਅਗਰ ਕਿਸੇ ਜੰਗਲ ਦੇ ਵਿੱਚ, ਕਿਸੇ ਖੇਤਾਂ ਦੇ ਵਿੱਚ ਰੇਤ ਦੇ ਟਿੱਗੇ ਨੂੰ ਕੁੱਤੇ ਛੇੜਖਾਨੀ ਕਰ ਰਹੇ ਨੇ, ਕੁੱਤੇ ਖਿੱਚਾ ਧੂਈ ਕਰ ਰਹੇ ਨੇ, ਤਾਂ ਫਿਰ ਇਹ ਮੰਨ ਕੇ ਚੱਲੋ ਵੀ ਉੱਥੇ ਹੋ ਸਕਦਾ ਕੋਈ ਇਨਸਾਨੀ ਬੋਡੀ ਹੋ ਸਕਦੀ ਹੈ ਜਾਂ ਕਿਸੇ ਜਾਨਵਰ ਦੀ ਹੋ ਸਕਦੀ।
ਠੀਕ ਹੈ। ਅੱਛਾ, ਜੇਕਰ ਅਸੀਂ ਜਾਨਵਰ ਦਾ ਜ਼ਿਕਰ ਕਰ ਲਈਏ ਤਾਂ ਜਾਨਵਰ ਦਾ ਜਿਹੜਾ ਦੇਹ ਆ, ਮ੍ਰਿਤਕ ਦੇਹ ਹੈ, ਉਹ ਫਿਰ ਅਜਿਹੇ ਹਾਲਾਤਾਂ ਦੇ ਵਿੱਚ ਕਿੰਨਾ ਕੁ ਚਿਰ ਸਰਵਾਈਵ ਰਹਿੰਦੀ ਹੈ, ਕਿੰਨਾ ਕੁ ਚਿਰ ਬਚ ਪਾਉਂਦੀ ਹੈ?
ਭਾਜੀ, ਸੱਚਾਈ ਇਹ ਆ ਕਿ ਸਰਦੀਆਂ ਦੇ ਵਿੱਚ ਜਦੋਂ ਕੋਈ ਨਹਿਰ, ਤਲਾਬ ਵਗੈਰਾ ਡੁੱਬਦਾ ਤੇ ਸੱਤ ਅੱਠ ਦਿਨ ਤੱਕ ਅਗਰ ਬੋਡੀ ਮਿਲ ਜੇ ਨਾ, ਤੇ ਉਹ ਪਹਿਚਾਣ ਦੇ ਕਾਬਿਲ ਹੁੰਦੀ ਹੈ ਕਿਸੇ ਨਾ ਕਿਸੇ ਕੱਪੜੇ ਲੀੜੇ ਤੋਂ।
ਜੀ।
ਲੇਕਿਨ ਗਰਮੀਆਂ ਦੇ ਵਿੱਚ ਢਾਈ ਤਿੰਨ ਦਿਨ ਬਾਅਦ ਸਾਰੇ ਵਾਲ ਝੜ ਜਾਂਦੇ ਨੇ, ਚਿਹਰੇ ਦਾ ਸਾਰਾ ਸਿਸਟਮ ਬਦਲ ਜਾਂਦਾ। ਅਗਰ ਆਪਾਂ ਇਹ ਗੱਲ ਕਰੀਏ ਕਿ ਉਸੇ ਬਾੜ ਦੇ ਦੌਰਾਨ ਕੋਈ ਸ਼ਖਸ ਰੁੜਿਆ ਤੇ ਉਹਦੀ ਮਿੱਟੀ ਅੱਜ ਮਿਲੀ ਏ ਤੇ ਡੀਐਨਏ ਤੋਂ ਬਿਨਾਂ ਉਹਨੂੰ ਕੋਈ ਚੁੱਕ ਨਹੀਂ ਸਕਦਾ, ਕਿਸੇ ਨੂੰ ਹੀ ਨਹੀਂ ਪਤਾ ਲੱਗਣਾ ਕਿ ਸਾਡਾ ਕਿ ਕਿਸੇ ਦਾ। ਵਾਲ ਝੜ ਚੁੱਕੇ ਨੇ, ਸਾਰਾ ਸਰੀਰ ਫੁੱਲ ਚੁੱਕਿਆ ਔਰ ਕੱਪੜਿਆਂ ਦਾ ਤੇ ਨਾਮੋ ਨਿਸ਼ਾਨ ਮਿਟ ਚੁੱਕਿਆ ਤੇ ਬੋਡੀ ਇੱਕ ਦਾਇਰੇ ਤੋਂ ਖਰੇ ਦਸ ਕਿਲੋਮੀਟਰ ਰਿੜ ਗਈ ਹੈ, ਵੀਹ ਰਿੜ ਗਈ ਹੈ, ਪੱਚੀ ਰਿੜ ਗਈ ਹੈ, ਤਾਂ ਕੋਈ ਪਤਾ ਹੀ ਨਹੀਂ।
ਹਾਲਾਂਕਿ ਪ੍ਰਗਟ ਜੀ, ਸਤਵੰਜਾ ਮੌਤਾਂ ਹੁਣ ਤੱਕ ਹੜ੍ਹਾਂ ਕਰਕੇ ਪੰਜਾਬ 'ਚ ਹੋਈਆਂ, ਚਾਰ ਲਾਪਤਾ ਦੱਸੇ ਜਾ ਰਹੇ ਨੇ, ਜਿਹਦੇ ਵਿੱਚੋਂ ਤਿੰਨ ਤਾਂ ਪਠਾਨਕੋਟ ਦੇ ਨੇ, ਇੱਕ ਜਲੰਧਰ ਦਾ ਦੱਸਿਆ ਜਾ ਰਿਹਾ।
ਜੀ ਜੀ
ਉਹ ਤਿੰਨ ਪਠਾਨਕੋਟ ਦੇ ਲਾਪਤਾ ਨੇ ਜਿਹੜੇ, ਉਹ ਹੜ੍ਹਾਂ ਦੇ ਸ਼ੁਰੂਆਤੀ ਦੌਰਾਨ ਦੌਰਾਨ ਹੀ ਜਿਹੜਾ ਕੀ ਹੈ ਉਹ ਲਾਪਤਾ ਹੋ ਗਏ ਸੀ, ਹਜੇ ਤੱਕ ਉਹ ਨਹੀਂ ਮਿਲੇ, ਤਾਂ ਖਦਸ਼ਾ ਜ਼ਰੂਰ ਹੈ।
ਜੀ ਜੀ
ਹਾਲਾਂਕਿ ਅਰਦਾਸ ਕਰਦੇ ਹਾਂ ਕਿ ਜਿੱਥੇ ਵੀ ਹੋਣ ਸਹੀ ਸਲਾਮਤ ਜ਼ਰੂਰ ਹੋਣ, ਕਿਸੇ ਪ੍ਰਕਾਰ ਦਾ ਕੋਈ ਜਾਨੀ ਨੁਕਸਾਨ ਕਿਸੇ ਦਾ ਵੀ ਨਾ ਹੋਇਆ ਹੋਵੇ ਉਹਨਾਂ ਚੋਂ, ਪਰ ਜੇਕਰ ਖਦਸ਼ਾ ਆ ਤਾਂ ਵੀਹ ਪੱਚੀ ਦਿਨਾਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਆ ਜਿਹੜੇ ਉਹ ਤਿੰਨ ਲਾਪਤਾ ਨੇ, ਤਾਂ ਹਾਲਾਤ ਉਹਨਾਂ ਦੇ ਕੀ ਹੋ ਸਕਦੇ ਨੇ? ਹਾਲਾਂਕਿ ਜੇਕਰ ਹੁਣ ਲੱਭਣਾ ਵੀ ਹੋਵੇ, ਪਠਾਨਕੋਟ ਦਾ ਜ਼ਿਕਰ ਕਰ ਲਿਆ ਜਾਵੇ ਜਾਂ ਪਾਣੀ ਦਾ ਰਾਵੀ ਦਾ ਵਹਾਅ ਬਹੁਤ ਤੇਜ਼ ਸੀਗਾ, ਤਾਂ ਕਿਸ ਤਰੀਕੇ ਦੇ ਨਾਲ ਤਲਾਸ਼ਿਆ ਜਾ ਸਕਦਾ ਹੈ?
ਭਾਜੀ, ਮੈਨੂੰ ਇਹ ਲੱਗਦਾ ਕਿ ਉਹਨਾਂ ਦੀਆਂ ਬੋਡੀਆਂ ਮਿਲਣਾ ਬਹੁਤ ਮੁਸ਼ਕਲ ਹੈ, ਕਿਉਂਕਿ ਤੇ ਢਾਈ ਦਿਨ ਬਾਅਦ ਜਦੋਂ ਬੋਡੀ ਉੱਤੇ ਆ ਜਾਂਦੀ ਹੈ, ਉੱਤੇ ਆਉਣ ਤੋਂ ਬਾਅਦ ਬੋਡੀ ਇੱਕ ਜਗ੍ਹਾ ਤੇ ਸਟੀਕ ਹੋ ਕੇ ਖੜ ਜਾਂਦੀ ਹੈ ਨਾ, ਤੇ ਕੁੱਤੇ ਭਾਜੀ, ਕਿਉਂਕਿ ਨਹਿਰਾਂ ਦੇ ਉੱਤੇ ਜਾਂ ਦਰਿਆਵਾਂ ਦੇ ਕੰਢਿਆਂ ਤੇ ਜਿਹੜੇ ਕੁੱਤਿਆਂ ਦੀਆਂ ਟੋਲੀਆਂ ਨੇ ਭਾਜੀ, ਤੁਸੀਂ ਯਕੀਨ ਕਰਿਓ ਪਿੰਡਾਂ 'ਚ ਰੋਟੀ ਖਾਣ ਨਹੀਂ ਜਾਂਦੇ। ਉਹ ਕੁੱਤੇ ਸਿਰਫ ਔਰ ਸਿਰਫ ਉਸੇ ਚੀਜ਼ ਤੇ ਨਿਰਭਰ ਹੁੰਦੇ ਨੇ, ਕਿਉਂਕਿ ਲੋਕਾਂ ਦਾ ਇੰਨਾ ਬੇੜਾ ਗਰਕ ਹੋ ਚੁੱਕਿਆ ਕਿ ਪਹਿਲਾਂ ਕਿਸੇ ਦਾ ਡੰਗਰ ਪਸ਼ੂ ਮਰਦਾ ਸੀ ਤੇ ਲੋਕ ਉਹਨੂੰ ਦਬਾਉਂਦੇ ਸਨ।
ਜੀ ਜੀ
ਅੱਜ ਕਿਸੇ ਦਾ ਭਾਜੀ ਮੱਝ ਮਰ ਜੇ, ਡੰਗਰ ਮਰ ਜੇ, ਭੇਡ ਮਰ ਜੇ, ਕੁੱਕੜ ਮਰ ਜਾਣ, ਲੋਕ ਸਾਰੇ ਸਬੂਤੇ ਚੀਜ਼ਾਂ ਨੂੰ ਨਹਿਰਾਂ ਦੇ ਵਿੱਚ ਸੁੱਟਦੇ, ਤੇ ਫਿਰ ਉਹ ਕੁੱਤੇ ਉੱਥੇ ਰਹਿ ਰਹਿ ਕੇ ਨਹਿਰਾਂ ਦੇ ਵਿੱਚੋਂ ਜਾ ਕੇ ਮੁਰਗੇ ਖਿੱਚਦੇ ਨੇ, ਭੇਡਾਂ ਕੱਢਦੇ ਨੇ, ਮਰੇ ਡੰਗਰ ਖਿੱਚਦੇ ਨੇ। ਉਹ ਡੰਗਰ, ਉਹ ਕੁੱਤੇ ਨੱਬੇ ਪ੍ਰਤੀਸ਼ਤ ਮਾਸ ਦੇ ਉੱਤੇ ਨਿਰਭਰ ਹੋ ਜਾਂਦੇ ਨੇ, ਤੇ ਉਹਨਾਂ ਕੁੱਤਿਆਂ ਦੇ ਵਿੱਚ ਇੰਨੀ ਸ਼ਮਤਾ ਹੈ ਭਾਜੀ, ਮੇਰੇ ਕੋਲ ਐਸਾ ਰਿਕਾਰਡ ਹੈ, ਮੈਂ ਤੁਹਾਨੂੰ WhatsApp ਕਰਾਂਗਾ, ਤਿੰਨ ਘੰਟਿਆਂ ਦੇ ਵਿੱਚ ਪੂਰੀ ਬੋਡੀ ਕੁੱਤੇ ਇੰਨੀ ਡੈਮੇਜ ਕਰ ਦਿੰਦੇ ਕਿ ਸਿਰਫ ਔਰ ਸਿਰਫ ਉਹਨਾਂ ਦਾ ਪਿੰਜਰ ਪਾਈ।
ਇਹ ਤਿੰਨ ਘੰਟਿਆਂ ਦੇ ਵਿੱਚ?
ਬਿਲਕੁਲ ਭਾਜੀ।
ਅੱਛਾ, ਇੱਕ ਇੱਕ ਸਵਾਲ, ਹਾਲਾਂਕਿ ਤੁਹਾਡੇ ਗੋਤਾਖੋਰ ਨਾਲੋਂ ਜਾਂ ਜਿਵੇਂ ਤੁਸੀਂ ਕੰਮ ਕਰਦੇ ਹੋ ਤਾਂ ਥੋੜ੍ਹਾ ਜਿਹਾ ਹਟ ਕੇ ਹੈ, ਕਿ ਜਿਹੜੇ ਕੁੱਤੇ ਹੁਣ ਖਤਰਨਾਕ ਹੋ ਗਏ, ਬਹੁਤ ਸਾਰੀਆਂ ਘਟਨਾਵਾਂ ਕੁੱਤਿਆਂ ਦੇ ਆਤੰਕ ਦੀਆਂ, ਕੁੱਤਿਆਂ ਵੱਲੋਂ ਕੀਤੇ ਜਾ ਰਹੇ ਹਮਲਿਆਂ ਦੀਆਂ ਆ ਰਹੀਆਂ ਸੀ ਕਿ ਇਨਸਾਨਾਂ ਨੂੰ ਕੁੱਤੇ ਪੈ ਰਹੇ ਨੇ, ਇਨਸਾਨਾਂ ਨੂੰ ਕੱਟ ਰਹੇ ਨੇ, ਨੋਚ ਰਹੇ ਨੇ, ਬੱਚਿਆਂ ਨੂੰ ਮਾਰ ਵੀ ਦਿੱਤਾ ਜਾਂਦਾ ਕੁੱਤਿਆਂ ਵੱਲੋਂ, ਤਾਂ ਉਹ ਵੀ ਕਿਤੇ ਨਾ ਕਿਤੇ ਹੁਣ ਕਾਰਨ ਥੋੜ੍ਹਾ ਬਹੁਤ ਮੰਨ ਲਈਏ ਵੀ ਜਿਹੜੇ ਕੁੱਤੇ ਉੱਥੇ ਮਾਸ ਖਾਂਦੇ ਨੇ ਜਾਨਵਰਾਂ ਦਾ, ਤਾਂ ਉਹ ਇਨਸਾਨਾਂ ਦੇ ਉੱਪਰ ਹਮਲਾ ਵੀ ਤਾਂ ਹੀ ਕਰਦੇ ਨੇ।
ਬਿਲਕੁਲ ਭਾਜੀ, ਇਹ ਸੱਚਾਈ ਹੈ। ਮੈਂ ਤੇ ਆਪਣੀ ਅੱਖਾਂ ਸਾਹਮਣੇ ਵੇਖਿਆ, ਕਿਸੇ ਦੀ ਮੱਝ ਵੀ ਮਰ ਜੇ ਨਾ, ਸਾਡੇ ਵਰਗੇ ਬੱਚੇ ਮੱਝ ਬੁੱਗੀ ਤੇ ਲਾਦੇ ਨੇ, ਬੁੱਗੀ ਬੁੱਗੀ ਦੇ ਬੰਬ ਚੁੱਕੇ ਸਿੱਧਾ ਡੰਗਰ ਨਹਿਰ ਦੇ ਵਿੱਚ, ਭੇਡਾਂ ਨਹਿਰ ਦੇ ਵਿੱਚ, ਕਿਸੇ ਪੋਲਟਰੀ ਫਾਰਮ ਵਿੱਚ ਕੁੱਕੜ ਮਰ ਜਾਣ ਤੇ ਕੱਟਿਆਂ ਦੇ ਕੱਟੇ ਭਰੇ ਕੁੱਕੜਾਂ ਦੇ ਨਹਿਰਾਂ ਦੇ ਵਿੱਚ ਰੁੜਦੇ ਆ ਰਹੇ ਨੇ।
ਜੀ।
ਇੰਨਾ ਕੁ ਜਾਨਵਰ ਨਹਿਰਾਂ ਦੇ ਵਿੱਚ ਰੁੜਦਾ ਆਉਂਦਾ, ਤੇ ਫਿਰ ਕੁੱਤਿਆਂ ਦੀਆਂ ਟੋਲੀਆਂ ਜਿਹੜੀਆਂ ਨੇ ਉਹ ਨਹਿਰਾਂ ਦੇ ਉੱਤੇ ਉਹਨਾਂ ਚੀਜ਼ਾਂ ਨੂੰ ਖਾਣਾ ਸ਼ੁਰੂ ਕਰ ਗਈਆਂ ਨੇ। ਉਹ ਐਗਰੈਸਿਵ ਇੰਨੇ ਹੋ ਚੁੱਕੇ ਨੇ ਕਿ ਉਹ ਮਾਸ ਦੇ ਉੱਤੇ ਨਿਰਭਰ ਹੋ ਗਏ ਨੇ। ਅਗਰ ਨਹਿਰ ਦੇ ਵਿੱਚ ਦੋ ਚਾਰ ਦਿਨ ਚੀਜ਼ ਨਹੀਂ ਆਏਗੀ ਤਾਂ ਫਿਰ ਪਿੰਡਾਂ 'ਚ, ਪੈਲੀਆਂ 'ਚ, ਗਲੀਆਂ 'ਚੋਂ ਬੱਚਿਆਂ ਨੂੰ ਚੁੱਕਣ ਤੱਕ ਜਾਂਦੇ ਨੇ, ਇਹਦੇ ਵਿੱਚ ਕੋਈ ਝੂਠ ਨਹੀਂ।
ਅੱਛਾ ਪ੍ਰਗਟ ਜੀ, ਹੜ੍ਹਾਂ ਦੀ ਗੱਲ ਅਸੀਂ ਕਰ ਰਹੇ ਸੀਗੇ, ਹੜ੍ਹਾਂ ਦੇ ਵਿੱਚ ਜੋ ਕੁਝ ਤੁਸੀਂ ਦੇਖਿਆ, ਤੁਸੀਂ ਪੰਜਾਬ ਦੀ ਚੜ੍ਹਦੀ ਕਲਾ ਵੀ ਦੇਖੀ, ਲੇਕਿਨ ਉਹ ਪੰਜਾਬ ਦਾ ਨੁਕਸਾਨ ਹੁੰਦਾ ਵੀ ਦੇਖਿਆ। ਜਿਹੜੇ ਜਿਹੜੇ ਪਿੰਡਾਂ 'ਚ ਤੁਸੀਂ ਰਹੇ ਹੋ, ਉੱਥੇ ਜਿਸ ਪ੍ਰਕਾਰ ਪਾਣੀ ਪਹੁੰਚਿਆ, ਜੋ ਹਾਲਾਤ ਸੀ, ਉਹਨੂੰ ਦੇਖ ਕੇ ਕੀ ਲੱਗ ਰਿਹਾ ਸੀ? ਹਾਲਾਂਕਿ ਤੁਸੀਂ ਵਗਦੇ ਪਾਣੀ ਦੇ ਵਿੱਚ ਵੀ ਗਏ, ਤੁਸੀਂ ਹਰ ਪ੍ਰਕਾਰ ਦੀ ਸਥਿਤੀ ਨੂੰ ਦੇਖਿਆ, ਮਗਰਮੱਛ ਤੱਕ ਤੁਸੀਂ ਫੜੇ ਹੋਏ ਨੇ, ਬੰਦਿਆਂ ਦੀਆਂ ਅਨੇਕਾਂ ਲਾਸ਼ਾਂ ਤੁਸੀਂ ਕੱਢ ਚੁੱਕੇ ਹੋ, ਪਰ ਉਹ ਇੱਕ ਵੱਖਰਾ ਤਜਰਬਾ ਹੋਣਾ, ਇੱਕ ਵੱਖਰਾ ਡਰ ਦਾ ਮਾਹੌਲ ਉੱਥੇ ਜ਼ਰੂਰ ਬਣਿਆ ਹੋਇਆ ਹੋਣਾ।
ਭਾਜੀ, ਮੈਨੂੰ ਲੱਗਦਾ ਹੈ ਕਿ ਪਾਣੀ ਆਉਣ ਤੋਂ ਬਾਅਦ ਤੇ ਪਾਣੀ ਜਾਣ ਤੋਂ ਬਾਅਦ, ਜਦੋਂ ਵੀ ਪਾਣੀ ਇਹਨਾਂ ਦਰਿਆਵਾਂ ਦਾ, ਨਹਿਰਾਂ ਦਾ ਪਿੱਛੋਂ ਚੜ੍ਹ ਕੇ ਆਉਂਦਾ ਤੇ ਉਤਰਦਾ, ਸਭ ਤੋਂ ਵੱਡਾ ਡਰ ਹੁੰਦਾ ਉਹਦੇ ਵਿੱਚ ਜਿਹੜਾ ਜੀਆ ਜੰਤ ਹੁੰਦਾ, ਜਿਹੜਾ ਜਾਨਵਰਾਂ ਦੀ ਅਦਲਾ ਬਦਲੀ ਹੁੰਦੀ ਹੈ, ਚਾਹੇ ਉਹ ਮੱਛੀ ਹੋਵੇ, ਚਾਹੇ ਗੋਆ ਹੋਣ, ਚਾਹੇ ਅੰਤ ਤੋਂ ਜ਼ਿਆਦਾ ਸੱਪ ਹੋਣ ਜਾਂ ਘੜਿਆਲ ਮਗਰਮੱਛ ਹੋਣ।
ਜੀ ਜੀ ਹੂੰ
ਕਿਉਂਕਿ ਮੇਰੇ ਕੋਲ ਵੀ ਪੰਜਾਬ ਤੋਂ ਜੁੜੇ ਕਈ ਭੈਣ ਭਰਾਵਾਂ ਨੇ ਵੀਡੀਓ ਪਾਈਆਂ ਨੇ, ਕਦੀ ਹਰੀਕੇ ਦੇ ਵਿੱਚ ਮਗਰਮੱਛ ਦੱਸਿਆ, ਕਦੀ ਕਿਸੇ ਦਰਿਆ ਦੇ ਵਿੱਚ ਘੜਿਆਲ ਤਿਰਦਾ ਹੋਇਆ ਲੋਕਾਂ ਨੇ ਵਿਖਾਇਆ, ਤੇ ਉਹ ਇੱਕ ਸਭ ਤੋਂ ਜ਼ਿਆਦਾ ਖੌਫ ਦਾ ਕਾਰਨ ਹੈ ਲੋਕਾਂ ਦੇ ਅੰਦਰ ਵੀ ਪਾਣੀ ਉਤਰ। ਔਰ ਇਹ ਸੱਚ ਵੀ ਹੈ, ਮੈਂ ਤੁਹਾਨੂੰ ਇਹ ਗੱਲ ਸੱਚਾਈ ਨਾਲ ਕਹਿਣਾ ਕਿ ਜਦੋਂ ਪਾਣੀ ਹੋਰ ਉਤਰ ਜਾਏਗਾ ਤੇ ਪਿੰਡਾਂ ਦੇ ਦੁਬਾਰਾ ਉਹ ਛੱਪੜ ਉਹਦੇ ਕੋਈ ਛੱਪੜ ਬਣ ਕੇ ਰਹਿ ਜਾਣਗੇ। ਤੇ ਕਈ ਪਿੰਡਾਂ ਕੋਲ ਸਾਡੇ ਕੋਲ ਮੈਸੇਜ ਆਏਗਾ ਕਿ ਭਾਜੀ ਬਾੜ ਦੇ ਵਿੱਚ ਕੋਈ ਮਗਰਮੱਛ ਰੁੜ ਕੇ ਆਇਆ ਸੀ, ਬਾਕੀ ਪਾਣੀ ਪੱਧਰਾ ਹੋ ਗਿਆ, ਲੇਕਿਨ ਪਿੰਡ ਦੇ ਛੱਪੜ ਦੇ ਵਿੱਚੋਂ ਮਗਰਮੱਛ ਅੱਜ ਵੀ ਨਜ਼ਰ ਆ ਰਿਹਾ।
ਮਤਲਬ ਐਦਾਂ ਦੇ ਜਾਨਵਰ ਉੱਥੇ ਹੋਣਗੇ ਜਿਹੜੇ ਪਾਣੀ ਨਾਲ ਸੰਬੰਧਿਤ ਜਾਨਵਰ ਨੇ।
ਬਿਲਕੁਲ ਭਾਜੀ, ਮੇਰੇ ਕੋਲ ਲੋਕਾਂ ਨੇ ਵੀਡੀਓ ਪਾਈਆਂ ਨੇ ਹਰੀਕੇ ਦੇ ਵਿੱਚ, ਤਾਂ ਮੈਂ ਖੁਦ ਫੜ ਕੇ ਛੱਡ ਕੇ ਆਇਆ ਨਾ ਘੜਿਆਲ ਉੱਥੇ ਦਾ ਰੱਖੇ, ਰੈਸਕਿਊ ਕੀਤਾ ਲੋਕਾਂ ਨੇ, ਪ੍ਰਸ਼ਾਸਨ ਨੇ ਰੱਖੇ ਹੋਏ ਨੇ ਹਰੀਕੇ ਦਰਿਆ 'ਚ ਘੜਿਆਲ ਬਹੁਤ ਰੱਖੇ ਹੋਏ ਨੇ।
ਜੀ। ਹੋਰ ਹੋਰ ਕਿੱਦਾਂ ਦੇ ਇਦਾਂ ਮਤਲਬ ਜਿਹੜੇ ਪਾਣੀ ਵਾਲੇ ਜੀਵ ਨੇ ਉਹ ਪਿੰਡਾਂ ਤੱਕ ਜਾਂ ਖੇਤਾਂ ਤੱਕ ਪਹੁੰਚ ਸਕਦੇ ਨੇ, ਜਿਨ੍ਹਾਂ ਤੋਂ ਸਾਵਧਾਨ ਰਹਿਣ ਦੀ ਬਹੁਤ ਲੋੜ ਹੈ? ਹਾਲਾਂਕਿ ਕਈ ਖਤਰਨਾਕ ਮੱਛੀਆਂ ਵੀ ਹੁੰਦੀਆਂ ਨੇ ਇਸ ਵਕਤ ਦਰਿਆਵਾਂ ਦੇ ਵਿੱਚ ਪਾਈਆਂ ਜਾਂਦੀਆਂ ਨੇ, ਉਹਨਾਂ ਤੋਂ ਵੀ ਸਾਵਧਾਨ ਰਹਿਣ ਦੀ ਲੋੜ ਪੈਂਦੀ ਹੈ।
ਭਾਜੀ। ਜੀ ਜੀ ਭਾਜੀ, ਬਿਲਕੁਲ। ਜ਼ਿਆਦਾਤਰ ਜਿਹੜੀਆਂ ਗੋਆ ਹੁੰਦੀਆਂ ਨਾ ਗੋਆ, ਉਹ ਪਹਿਲਾਂ ਤਾਂ ਨੋਰਮਲ ਪੈਲੀਆਂ 'ਚ ਮਿਲਦੀਆਂ, ਲੇਕਿਨ ਜਦੋਂ ਹੁਣ ਪਾਣੀ ਆਉਣ ਤੋਂ ਬਾਅਦ ਜਾਨਵਰ, ਮੈਂ ਇੱਕ ਪਿੰਡ ਦੇ ਵਿੱਚ ਗਿਆ ਸਾਂ, ਮੈਂ ਮੈਨੂੰ ਸ਼ਾਇਦ ਉਹ ਪਿੰਡ ਦਾ ਨਾਮ ਨਹੀਂ ਯਾਦ, ਉਹ ਤੇ ਪਾਕਿਸਤਾਨ ਬਾਰਡਰ ਦੇ ਉੱਤੇ ਅਸੀਂ ਗਏ ਸਾਂ, ਤੇ ਉਹਦੇ ਵਿੱਚ ਇੱਕ ਵੱਛਾ ਪੈਲੀ ਦੇ ਵਿੱਚੋਂ ਵਿੱਚ ਮਰਿਆ ਪਿਆ, ਉੱਤੇ ਤਿਰਨ ਦਿਆ ਸੀ, ਮੂੰਜੀ ਦੇ ਵਿੱਚ ਪਿਆ ਸੀ ਵੱਛਾ ਸੀ, ਕੋਈ ਸਾਲ ਡੇਢ ਦਾ ਹੋਣਾ, ਤੇ ਉਹਨੂੰ ਗੋਹਾ ਖਾਂਦੀਆਂ ਪਈਆਂ ਸਨ।
ਜੀ ਠੀਕ ਹੈ।
ਤੇ ਇਸ ਤਰੀਕੇ ਨਾਲ ਜਿਹੜੇ ਜਾਨਵਰ ਨੇ ਜਾਂ ਮੁਰਦਾਰ ਨੇ।
ਅੱਛਾ, ਇਹ ਹੜ੍ਹਾਂ ਦੌਰਾਨ ਦੀ ਗੱਲ ਹੀ ਕਰ ਰਹੇ ਹੋ ਜੀ?
ਹਾਂਜੀ,
ਇਹ ਹੜ੍ਹਾਂ ਦੌਰਾਨ ਦੀ ਗੱਲ ਕਰ ਰਹੇ ਹੋ ਜਦੋਂ ਹੜ੍ਹ ਹੁਣ ਆਏ ਹੋਏ ਸੀ?
ਹੜ੍ਹਾਂ ਦੌਰਾਨ ਭਾਜੀ, ਰਾਮਦਾਸ ਪਿੰਡ ਦੀ ਗੱਲ ਹੈ, ਤੇ ਮੈਂ ਰੋਕ ਕੇ ਉਹਦਾ ਵੀਡੀਓ ਮੈਂ ਉਹ ਵੀ ਤੁਹਾਨੂੰ WhatsApp ਕਰਾਂਗਾ।
ਠੀਕ ਹੈ ਠੀਕ ਹੈ।
ਤੇ ਉਹ ਜਾਨਵਰ ਸਨ ਜਿਹੜੇ, ਉਹ ਮਰੇ ਜਾਨਵਰਾਂ ਨੂੰ ਖਾਂਦੇ ਪੈਣ, ਵੱਛੀਆਂ ਗਾਵਾਂ ਨੂੰ ਖਾਂਦੇ ਪੈਣ। ਤੇ ਇਹ ਤਾਂ ਨਾਰਮਲ ਹੈ, ਪਾਣੀ ਉਤਰਨ ਤੋਂ ਬਾਅਦ ਇਹਨਾਂ ਗੋ, ਸੱਪ, ਮਗਰਮੱਛ, ਇਹਨਾਂ ਚੀਜ਼ਾਂ ਦਾ ਹੋ ਸਕਦਾ ਕਿਤੇ ਨਾ ਕਿਤੇ ਅਦਲਾ ਬਦਲੀ ਹੋਣ ਤੋਂ ਬਾਅਦ ਪਿੰਡਾਂ 'ਚ ਜਾ ਸਕਦੇ।
ਬਚਾਅ ਕਿਵੇਂ ਕੀਤਾ ਜਾਵੇ? ਠੀਕ ਹੈ, ਖਤਰਾ ਤਾਂ ਵਾਧਾ ਨਜ਼ਰ ਆ ਰਿਹਾ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਪਿੰਡਾਂ ਦੇ ਜਿਹੜੇ ਛੱਪੜ ਨੇ ਹੋ ਸਕਦਾ ਉਹ ਹੁਣ ਡੇਰੇ ਬਣ ਜਾਣ ਮਗਰਮੱਛਾਂ ਵਾਸਤੇ ਜਾਂ ਇਹਨਾਂ ਗੋਹਾਂ ਵਾਸਤੇ, ਹੋਰ ਜਾਨਵਰਾਂ ਵਾਸਤੇ। ਤਾਂ ਸਭ ਤੋਂ ਜ਼ਰੂਰੀ ਤਾਂ ਇਹ ਨਾ ਹਰ ਹਰ ਕਿਸੇ ਦੇ ਕੋਲ ਗੋਤਾਖੋਰ ਪ੍ਰਗਟ ਸਿੰਘ ਵਰਗਾ ਤਾਂ ਤਜਰਬਾ ਨਹੀਂ ਹੈ, ਜਾਂ ਹਰ ਕੋਈ ਅਸੀਂ ਕਹਿ ਦਈਏ ਕਿ ਉਸ ਤਰੀਕੇ ਦੇ ਨਾਲ ਇਹਨਾਂ ਜਾਨਵਰਾਂ ਨੂੰ ਕਾਬੂ ਨਹੀਂ ਕਰ ਸਕਦਾ।
ਜੀ
ਤਾਂ ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਬਚਾਅ ਕਿਵੇਂ ਆ ਇਸ ਚੀਜ਼ ਤੋਂ ਕਰਨਾ ਚਾਹੀਦਾ ਹੈ?
ਆ ਭਾਜੀ ਬਿਲਕੁਲ, ਅਗਰ ਕਿਤੇ ਵੀ ਤੁਹਾਡੇ ਆਸ-ਪਾਸ ਕੋਈ ਸੱਪ ਜਾਂ ਗੋਹ ਵੜਦੀ ਏ ਤੇ ਉਹਦਾ ਜਿਹੜਾ ਇਹ ਜਿਹੜੀ ਪ੍ਰਸ਼ਾਸਨ ਵੱਲੋਂ ਇੱਕ ਵਾਈਲਡ ਲਾਈਫ ਟੀਮ ਹੁੰਦੀ ਏ, ਵਾਈਲਡ ਲਾਈਫ ਟੀਮਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਜੀ
ਕਿਸੇ ਵੀ ਏਰੀਏ 'ਚ ਕੜਦੇ ਘੜਿਆਲ ਜਾਂ ਮਗਰਮੱਛ ਨਜ਼ਰ ਆਉਂਦਾ, ਤੇ ਮੈਂ ਪੱਚੀ ਸਾਲਾਂ ਤੋਂ ਇਨਸਾਨੀਅਤ ਦੀ ਫ੍ਰੀ ਆਫ ਕੋਸਟ ਸੇਵਾ ਨਿਭਾ ਰਿਹਾ ਔਰ ਪੰਜਾਬ ਦੇ ਨਾਲ ਮੇਰਾ, ਚਲੋ ਉਹ ਤਾਂ ਮੇਰਾ ਘਰ ਹੈ, ਬੇਸ਼ੱਕ ਮੈਂ ਹਰਿਆਣੇ ਤੋਂ, ਲੇਕਿਨ ਅਸੀਂ ਪੰਜਾਬ ਨੂੰ ਆਪਣਾ ਭਰਾ ਮੰਨਦੇ ਹਾਂ ਨਾ। ਤੇ ਜਿਹੜੇ ਮੇਰੇ ਨਾਲ ਵੀ ਦੇਸ਼ਾਂ ਵਿਦੇਸ਼ਾਂ 'ਚ ਭੈਣ ਭਰਾ ਜੁੜੇ ਨੇ, ਜੋ ਮੇਰੀ ਟੀਮ ਦਾ ਸਹਿਯੋਗ ਕਰਦੇ ਨੇ, ਉਹ ਵੀ ਜ਼ਿਆਦਾਤਰ ਪੰਜਾਬ ਚੋਂ ਨੇ।
ਜੀ
ਕਿਸੇ ਵੀ ਭਰਾ ਨੂੰ ਕਿਸੇ ਵੀ ਪਿੰਡ ਦੇ ਛੱਪੜ 'ਚ, ਘਰ ਦੇ ਆਸ-ਪਾਸ ਕਿਤੇ ਵੀ ਕ੍ਰੋਕੋਡਾਈਲ ਨਜ਼ਰ ਆਵੇ ਤਾਂ ਸਤਾਨਵੇਂ ਦੋ ਸੌ ਤਰਾਨਵੇਂ ਚੌਂਤੀ ਨੌ ਸੌ ਇਕਾਨਵੇਂ, ਸਤਾਨਵੇਂ ਦੋ ਸੌ ਤਰਾਨਵੇਂ ਚੁਹੱਤਰ ਨੌ ਸੌ ਇਕਾਨਵੇਂ ਮੇਰਾ ਨੰਬਰ ਹੈ। ਸਿਰਫ ਮੈਂ ਦੋ ਤੋਂ ਤਿੰਨ ਘੰਟੇ ਦਾ ਸਮਾਂ ਮੰਗਾਂਗਾ।
ਜੀ।
ਮੈਂ ਬਹੁਤ ਵੱਡੇ ਵੱਡੇ ਜਾਲ ਬਣਾਏ ਹੋਏ ਨੇ, ਮੇਰੀ ਟੀਮ ਬਿਲਕੁਲ ਰੈਡੀ ਹੈ।
ਇਹ ਕਿਵੇਂ ਫੜ ਲੈਂਦੇ ਹੋ
ਅਸੀਂ ਜਾਣ ਕੇ ਲੋਕਾਂ ਦੀ। ਹਾਂਜੀ
ਪ੍ਰਗਟ ਜੀ, ਕਿਵੇਂ ਫੜ ਲੈਂਦੇ ਹੋ ਜਿਹੜਾ ਜਾਨਵਰ ਘੜਿਆਲ ਜਾਂ ਮਗਰਮੱਛ ਜਿਹਨੂੰ ਅਸੀਂ ਕਹਿੰਦੇ ਆ, ਜਿਹਦੇ ਕੋਲ ਜਾਨ ਤੋਂ ਵੀ ਡਰ ਲੱਗਦਾ, ਜਿਹੜਾ ਇੱਕ ਵਾਰੀ ਫੜ ਲੈਂਦਾ ਤਾਂ ਆਪਣੇ ਸ਼ਿਕਾਰ ਨੂੰ ਛੱਡਦਾ ਨਹੀਂ, ਕਿਵੇਂ ਕਾਬੂ ਕਰ ਲੈਂਦੇ ਹੋ?
ਭਾਜੀ, ਗੁਰੂ ਰਾਮਦਾਸ ਜੀ ਦੀ ਕਿਰਪਾ ਹੀ ਕਹਾਂਗਾ, ਹੋਰ ਤਾਂ ਮੈਨੂੰ ਵੀ ਨਹੀਂ ਅੱਜ ਤੱਕ ਪਤਾ ਲੱਗਾ ਵੀ ਮੈਂ ਕਿਵੇਂ ਫੜ ਲੈਂਦਾ। ਹੁਣ ਇਹ ਮਲੋਟ ਦੇ ਵਿੱਚ ਪਿੰਡ ਸੀ ਧੋਲਾ ਕਿੰਗਰਾ, ਉਹਦੇ ਵਿੱਚ ਇੱਕ ਘੜਿਆਲ ਦੋ ਮਹੀਨੇ ਤੋਂ ਪੂਰੇ ਏਰੀਏ ਦੇ ਵਿੱਚ ਇੱਕ ਖਤਰਨਾਕ ਸਵਾਬੋ ਨੇ ਬਣਾਇਆ ਹੋਇਆ ਸੀ।
ਜੀ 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 ਜੀ
ਉਸ ਤੋਂ ਬਾਅਦ ਉੱਥੋਂ ਦੇ ਪਿੰਡਾਂ ਦੇ ਭਰਾਵਾਂ ਦਾ ਫੋਨ ਆਇਆ ਤੇ ਮੈਂ ਗਿਆ। ਸਿਰਫ ਇੱਕ ਘੰਟੇ ਦੇ ਵਿੱਚ ਇੱਕ ਕੁਇੰਟਲ ਦਸ ਕਿਲੋ ਦਾ ਮੈਂ ਘੜਿਆਲ ਰੈਸਕਿਊ ਕਰਕੇ ਵਾਈਲਡ ਲਾਈਫ ਟੀਮ ਨੂੰ ਦੇ ਦਿੱਤਾ ਸੀ।
ਜੀ।
ਤਾਂ ਤਜਰਬੇ ਹੋ ਗਏ ਨੇ, ਮਗਰਮੱਛ ਕਿੰਨੀ ਦੂਰ ਜਾ ਕੇ ਬਹਿੰਦਾ, ਕਿੱਧਰੋਂ ਅਟੈਕ ਕਰ ਸਕਦਾ, ਕਿੰਨੀ ਇਹਦੇ ਅੰਦਰ ਪਾਵਰ ਏ। ਅਸੀਂ ਜਾਲ ਬਹੁਤ ਵੱਡੇ ਵੱਡੇ ਭਾਜੀ ਬਣਾਏ ਨੇ, ਟੀਮ ਸਾਡੀ ਚੜ੍ਹਦੀ ਕਲਾ 'ਚ, ਤੇ ਅਸੀਂ ਇੱਕ ਡੇਢ ਦੋ ਘੰਟੇ 'ਚ ਹਰ ਘੜਿਆਲ, ਹਰ ਮਗਰਮੱਛ ਨੂੰ ਰੈਸਕਿਊ ਕਰ ਲਈ।
ਅੱਛਾ, ਇੱਕ ਪੰਜ ਛੇ ਮਹੀਨੇ ਤੁਹਾਡੇ ਨਾਲ ਪਹਿਲਾਂ ਜਿਹੜਾ ਕਿ ਆ ਦਿਲਜੀਤ ਦੋਸਾਂਝ ਦੀ ਟੀਮ ਨੇ ਵੀ ਜਿਹੜਾ ਕਿ ਆ ਸੰਪਰਕ ਕੀਤਾ ਸੀ, ਕੁਝ ਪੱਗਾਂ ਦਿਲਜੀਤ ਦੀਆਂ ਤੁਹਾਡੇ ਕੋਲ ਆਈਆਂ ਸੀ, ਕੀ ਉਹ ਪੱਗਾਂ ਵਰਤੀਆਂ ਗਈਆਂ ਨੇ ਤੇ ਉਹ ਕਿਹੜੇ ਪਰਪਸ ਲਈ ਆਈਆਂ ਸੀ ਉਹ ਪੱਗਾਂ, ਕਿੰਨੀਆਂ ਉਹ ਪੱਗਾਂ ਸੀਗੀਆਂ ਤੇ ਕੌਣ ਦੇ ਕੇ ਗਿਆ ਸੀ?
ਜੀ ਭਾਜੀ, ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਆਪਣੀ ਜ਼ਿੰਦਗੀ ਦਾ ਜ਼ਿਕਰ ਕਰਾਂ ਕਿ ਮੈਂ ਇੱਕ ਆਖਰੀ ਉਮੀਦ ਫਾਊਂਡੇਸ਼ਨ ਬਣਾਈ ਔਰ ਪੱਚੀ ਸਾਲਾਂ ਤੋਂ ਮੈਂ ਇਨਸਾਨੀਅਤ ਦੀ ਸੇਵਾ ਨਿਭਾ ਰਿਹਾ।
ਜੀ ਜੀ ਜੀ
ਹਰਿਆਣਾ, ਪੰਜਾਬ, ਰਾਜਸਥਾਨ, ਰੁੜਕੀ ਦੀਆਂ ਨਹਿਰਾਂ 'ਚ ਮੈਂ ਚੌਵੀ ਹਜ਼ਾਰ ਤੋਂ ਜ਼ਿਆਦਾ ਬੋਡੀਆਂ ਕੱਢ ਚੁੱਕੇ ਹਾਂ, ਸੱਤ ਹਜ਼ਾਰ ਲੋਕ ਮੈਂ ਜਿੰਦਾ ਕੱਢ ਚੁੱਕੇ ਹਾਂ, ਪੱਚੀ ਮੈਂ ਮਗਰਮੱਛ ਰੈਸਕਿਊ ਕਰ ਚੁੱਕੇ ਹਾਂ। ਔਰ ਇਹ ਤਮਾਮ ਸੇਵਾਵਾਂ ਮੇਰੀਆਂ ਹਮੇਸ਼ਾ ਫ੍ਰੀ ਆਫ ਕੋਸਟ ਰਹਿੰਦੀਆਂ ਨੇ। ਤਾਂ ਇਹਨਾਂ ਚੀਜ਼ਾਂ ਤੋਂ ਹਟ ਕੇ ਇੱਕ ਮੇਰੀ ਸੇਵਾ ਸੀ ਕਿ ਜਿਵੇਂ ਨਹਿਰ ਦੇ ਵਿੱਚੋਂ ਕਿਸੇ ਧੀ ਭੈਣ ਦੀ ਜਾਂ ਮਾਂ ਦੀ, ਬਜ਼ੁਰਗ ਮਾਤਾ ਦੀ ਜਦੋਂ ਡੈੱਡ ਬੋਡੀ ਮਿਲਦੀ ਹੈ ਤੇ ਉਹਨਾਂ ਦੇ ਕੱਪੜੇ ਅਕਸਰ ਥੱਲੇ ਪਾਟ ਜਾਂਦੇ ਨੇ।
ਜੀ।
ਤੇ ਕੋਈ ਵੀ ਪਿਓ, ਕੋਈ ਵੀ ਭਰਾ ਆਪਣੀ ਧੀ ਜਾਂ ਮਾਂ ਨੂੰ ਨੰਗਾ ਨਹੀਂ ਵੇਖ ਸਕਦਾ, ਚਾਹੇ ਉਹ ਜਿੰਦਾ ਹੋਵੇ ਚਾਹੇ ਮੁਰਦਾ ਹੋਵੇ। ਤੇ ਫਿਰ ਮੌਕੇ ਤੇ ਸਾਡੇ ਕੋਲ ਇਹੋ ਜਿਹੀ ਚੀਜ਼ ਨਹੀਂ ਹੁੰਦੀ ਤੇ ਮੈਂ ਆਪਣੇ ਸਿਰ ਤੋਂ ਪਰਨਾ ਲਾਹ ਕੇ, ਦਸਤਾਰ ਲਾ ਕੇ ਉਹਨਾਂ ਮਰੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਢੱਕਣ ਦੀ ਸੇਵਾ ਜੋ ਗੁਰੂ ਸਾਹਿਬ ਨੇ ਲਾਈ, ਉਹ ਮੈਂ ਨਿਭਾਨਾ। ਉਹ ਇੱਕ ਮੈਂ ਇੱਕ ਬੋਡੀ ਢੱਕੀ ਸੀ ਇੱਕ ਕੁੜੀ ਦੀ ਤੇ ਉਹਦਾ ਪਿਓ ਬਹੁਤ ਮੇਰੇ ਗਲ ਲੱਗ ਕੇ ਰੋਇਆ, ਕਹਿੰਦਾ ਮੈਂ ਜਿੰਦੀ ਜਾਂ ਮੁਰਦਾ ਪਤਾ ਨਹੀਂ ਵੇਖ ਪਾਉਂਦਾ ਕਿ ਨਹੀਂ, ਜਿਹੜਾ ਤੂੰ ਆਪਣੇ ਸਿਰ ਤੋਂ ਪੱਗ ਲਾਹ ਕੇ ਪੱਗ ਦਾ ਅਸਲੀ ਕਿਰਦਾਰ ਦੁਨੀਆ ਨੂੰ ਦੱਸਿਆ। ਕਹਿੰਦਾ ਇਸ ਚੀਜ਼ ਤੋਂ ਮੈਂ ਸਰਦਾਰ ਜੀ ਵੀ ਉਹਨੇ ਸਿੱਧਾ ਕਿਹਾ, ਕਹਿੰਦਾ ਵੀ ਸਰਦਾਰਾਂ ਬਾਰੇ ਸੁਣਿਆ ਸੀ, ਵੇਖ ਵੀ ਲਿਆ।
ਹੂੰ
ਤੋ ਫਿਰ ਪੋਸਟ ਮੇਰਾ ਨੈੱਟ ਤੇ ਚੱਲਣ ਤੋਂ ਬਾਅਦ ਸਭ ਤੋਂ ਪਹਿਲਾਂ ਰੁਦਰ ਪ੍ਰਯਾਗ ਤੋਂ ਦੋ ਹਿੰਦੂ ਵੀ ਮੇਰੇ ਘਰ ਆਏ ਸਨ, ਇੱਕ ਸੌ ਇੱਕ ਪੱਗਾਂ ਮੈਨੂੰ ਦੇ ਕੇ ਗਏ ਸਨ।
ਜੀ, ਠੀਕ ਹੈ।
ਉਸ ਤੋਂ ਬਾਅਦ ਉਹ ਦਲਜੀਤ ਭਾਜੀ ਕੋਲ ਕਿਸੇ ਤਰੀਕੇ ਖਬਰ ਪਹੁੰਚੀ, ਫਿਰ ਜਿਹੜਾ ਗੁਰਪ੍ਰਤਾਪ ਕੰਗ ਭਾਜੀ ਉਹ ਆਏ, ਉਹਨਾਂ ਨੇ ਮੈਨੂੰ ਬੁਲਾਇਆ ਤੇ ਉਹਨਾਂ ਨੇ ਇੱਕੀ ਪੱਗਾਂ ਮੈਨੂੰ ਭਾਜੀ ਵੱਲੋਂ ਦਿੱਤੀਆਂ ਕਿ ਭਾਜੀ ਨੇ ਕਿਹਾ ਵੀ ਤੁਸੀਂ ਜੋ ਪੱਗ ਦਾ, ਸਿੱਖੀ ਦਾ, ਇਨਸਾਨੀਅਤ ਦਾ ਕਿਰਦਾਰ ਦੁਨੀਆ ਨੂੰ ਦੱਸ ਰਹੇ ਹੋ ਵੀ ਜਿੰਦੀਆਂ ਦੀ ਇੱਜ਼ਤ ਲੁੱਟਣ ਵਾਲੇ ਇੱਥੇ ਆਮ ਤੁਰੇ ਫਿਰਦੇ ਨੇ, ਪਰ ਸਰਦਾਰ ਇੱਕ ਐਸੀ ਕੌਮ ਹੈ ਜਿਹੜੀਆਂ ਮਰੀਆਂ ਦੀ ਵੀ ਇੱਜ਼ਤ ਢੱਕਦੇ। ਤੇ ਉਹ ਭਾਜੀ ਉਸ ਗੱਲ ਤੋਂ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਫਿਰ ਉਹ ਮੇਰਾ ਸਹਿਯੋਗ ਕੀਤਾ।
ਅੱਛਾ, ਫਿਰ ਉਹ ਪੱਗਾਂ ਵਰਤੀਆਂ ਗਈਆਂ ਹੁਣ ਤੱਕ?
ਬਿਲਕੁਲ ਭਾਜੀ, ਮੇਰਾ ਕੋਈ ਵੀ ਇਵੈਂਟ ਹੁੰਦਾ ਮੈਂ ਪੱਗ ਬੰਨ੍ਹ ਕੇ ਜਾਂਦਾ, ਪਰ ਉਹ ਭਾਜੀ ਤੋਂ ਬਾਅਦ ਇੱਕ ਐਸੀ ਚਾਲ ਚੱਲ ਪਈ, ਹੁਣ ਜਿੱਥੇ ਵੀ ਮੇਰਾ ਅਵਾਰਡ ਫੰਕਸ਼ਨ ਹੁੰਦਾ, ਚਾਹੇ ਮੰਦਿਰ 'ਚ ਹੋਵੇ ਚਾਹੇ ਮਸਜਿਦ ਹੋਵੇ, ਮੈਨੂੰ ਗਿਆਰਾਂ ਇੱਕੀ ਇਕੱਤੀ ਗਿਆਰਾਂ ਇੱਕੀ ਇਕੱਤੀ ਪੱਗਾਂ ਹੀ ਮਿਲ ਰਹੀਆਂ ਨੇ। ਔਰ ਮੈਂ ਵੀ ਉਹਨਾਂ ਨੂੰ ਮਤਲਬ ਐਸੀ ਵਰਤੋਂ ਕਰ ਰਿਹਾ, ਜਿੰਨੇ ਵੀ ਮੇਰੇ ਭੈਣ ਭਰਾ ਨੇ, ਮੇਰੇ ਰਿਸ਼ਤੇਦਾਰ ਨੇ, ਭੈਣਾਂ ਦੇ ਬੱਚੇ ਨੇ ਜਾਂ ਭਣੂਜੇ ਨੇ, ਸਾਲੇ ਨੇ, ਉਹ ਮੈਂ ਅੱਗੇ ਉਹਨਾਂ ਨੂੰ ਦੇਈ ਜਾਣਾ ਤੇ ਉਹਨਾਂ ਨੂੰ ਇਹੀ ਕਹਿਣਾ ਵੀ ਇਹ ਪੱਗਾਂ ਤੁਸੀਂ ਬੰਨਣੀਆਂ ਨੇ, ਕਿਉਂਕਿ ਇਹ ਨਿਰੀ ਪੱਗ ਨਹੀਂ ਹੈ, ਇਹ ਪੱਗ ਇੱਕ ਬਹੁਤ ਵੱਡੇ ਸਨਮਾਨ ਵਜੋਂ ਮੇਰੇ ਕੋਲ ਆਈ ਤੇ ਤੁਸੀਂ ਇਹਨਾਂ ਨੂੰ ਬੰਨੋ।
ਸੋ ਪ੍ਰਗਟ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਤਾਂ ਬੜਾ ਹੀ ਅਸੀਂ ਕਹਾਂਗੇ ਕਿ ਬਹੁਤ ਨੇਕ ਉਪਰਾਲਾ ਤੁਸੀਂ ਕਰਦੇ ਹੋ, ਸਾਡੀਆਂ ਅਰਦਾਸਾਂ ਤੁਹਾਡੇ ਨਾਲ ਨੇ ਕਿ ਤੁਸੀਂ ਇਸੇ ਤਰੀਕੇ ਦੇ ਨਾਲ ਲੋਕਾਂ ਦੀ ਸੇਵਾ ਕਰਦੇ ਰਹੋ।
ਜੀ
ਤੇ ਜੇਕਰ ਅਸੀਂ ਇਸ ਵਕਤ ਇਸ ਯੋਗਦਾਨ ਦਾ ਜ਼ਿਕਰ ਕਰ ਲਈਏ, ਕਿਉਂਕਿ ਲੋਕਾਂ ਦੀਆਂ ਜਾਨਾਂ ਵੀ ਤੁਸੀਂ ਬਚਾਉਂਦੇ ਹੋ ਖਤਰਨਾਕ ਜਾਨਵਰਾਂ ਨੂੰ ਫੜ ਕੇ, ਤੇ ਮੈਂ ਬਾਕੀ ਦਰਸ਼ਕਾਂ ਨੂੰ ਵੀ ਅਪੀਲ ਕਰਾਂਗਾ, ਜੇਕਰ ਤੁਹਾਡੇ ਪਿੰਡ ਦੇ ਵਿੱਚ ਕਿਸੇ ਪ੍ਰਕਾਰ ਵੀ ਹੁਣ ਪਾਣੀ ਘਟਣ ਤੋਂ ਬਾਅਦ ਕੋਈ ਜਿਹੜਾ ਪਾਣੀ ਨਾਲ ਜੁੜਿਆ ਹੋਇਆ ਜੀਵ ਪਾਇਆ ਜਾਂਦਾ ਜੋ ਖਤਰਨਾਕ ਹੈ, ਤਾਂ ਉਸ ਦਾ ਪਹਿਲਾਂ ਤਾਂ ਆਪਣੇ ਸੰਬੰਧਿਤ ਅਧਿਕਾਰੀਆਂ ਨੂੰ, ਪ੍ਰਸ਼ਾਸਨ ਨੂੰ ਦੱਸਿਆ ਜਾਵੇ ਤੇ ਜੇਕਰ ਲੋੜ ਪੈਂਦੀ ਹੈ ਤਾਂ ਗੋਤਾਖੋਰ ਪ੍ਰਗਟ ਸਿੰਘ ਨਾਲ ਸੰਪਰਕ ਵੀ ਕੀਤਾ ਜਾਵੇ। ਤਾਂ ਪ੍ਰਗਟ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਜੀ ਭਾਜੀ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਭਾਜੀ। ਮੈਂ ਮੇਰੀ ਜਿੰਦ ਜਾਨ, ਮੇਰੀ ਟੀਮ ਪੰਜਾਬ ਵਾਸਤੇ ਸਦਾ ਹਾਜ਼ਰ ਹੈ, ਜਦੋਂ ਵੀ ਕੋਈ ਵੀ ਯਾਦ ਕਰੇਗਾ ਮੈਂ ਹਾਜ਼ਰ ਹਾਂ।
ਤਾਂ ਇਹ ਸਨ ਗੋਤਾਖੋਰ ਪ੍ਰਗਟ ਸਿੰਘ ਜੋ ਸਾਡੇ ਨਾਲ ਇਸ ਵਕਤ ਜੁੜੇ ਹੋਏ ਸੀ, ਸਾਨੂੰ ਦੱਸ ਰਹੇ ਸੀ ਕਿ ਕਿਵੇਂ ਹੜ੍ਹਾਂ ਦੀ ਮਾਰ ਇਸ ਵਕਤ ਪੰਜਾਬ 'ਚ ਪਈ ਤੇ ਕਿਵੇਂ ਹੜ੍ਹਾਂ ਦੇ ਇਸ ਵਿੱਚ ਸੇਵਾ ਕਰਦੇ ਨਜ਼ਰ ਆਏ, ਤੇ ਉਸ ਤੋਂ ਬਾਅਦ ਜੋ ਸਥਿਤੀ ਬਣੀ ਹੋਈ ਹੈ ਉਸ ਦੇ ਵਿੱਚ ਜੋ ਪਾਣੀ ਘਟੇਗਾ, ਕਿਸ ਤਰ੍ਹਾਂ ਜਾਨਵਰ ਉਹਨਾਂ ਪਾਣੀਆਂ ਦੇ ਵਿੱਚ ਆਉਣਗੇ ਤੇ ਉਹਨਾਂ ਤੋਂ ਕਿਵੇਂ ਬਚਾਅ ਰੱਖਣਾ ਆ। ਤੇ ਖਾਸ ਤੌਰ ਤੇ ਸਭ ਤੋਂ ਵੱਡੀ ਗੱਲ ਕਿ ਜਿਵੇਂ ਉਹਨਾਂ ਨੇ ਦੱਸਿਆ ਕਿ ਇੱਕ ਸਰਦਾਰ ਦਾ ਜੋ ਕਿਰਦਾਰ ਹੈ ਜਾਂ ਜੋ ਦਸਤਾਰ ਦਾ ਅਸਲੀ ਜੋ ਪਹਿਚਾਨ ਹੈ, ਕਿਵੇਂ ਉਸ ਨੂੰ ਇੱਕ ਵੱਖਰੀ ਪਹਿਚਾਨ ਉਹਨਾਂ ਨੂੰ ਮਿਲੀ ਹੈ ਤੇ ਕਿਵੇਂ ਮਾਣ ਮਿਲ ਰਿਹਾ ਆ ਤੇ ਕਿਵੇਂ ਆਪਣੀ ਉਹ ਸੇਵਾ ਨਿਭਾ ਰਹੇ ਨੇ। ਚੌਵੀ ਹਜ਼ਾਰ ਤੋਂ ਵੱਧ ਦੀਆਂ ਲਾਸ਼ਾਂ ਹੁਣ ਤੱਕ ਉਹ ਲੱਭ ਚੁੱਕੇ ਨੇ, ਸੈਂਕੜੇ ਘੜਿਆਲ ਮਗਰਮੱਛ ਹੁਣ ਤੱਕ ਫੜ ਚੁੱਕੇ ਨੇ ਤੇ ਅਜਿਹੇ ਉਪਰਾਲੇ ਉਹਨਾਂ ਦਾ ਕਹਿਣਾ ਆ ਕਿ ਮੈਂ ਅੱਗੇ ਵੀ ਲੋਕਾਂ ਦੀ ਸੇਵਾ ਦੇ ਵਿੱਚ ਕਰਦਾ ਰਵਾਂਗਾ ਤੇ ਜੇਕਰ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਉਹ ਗੋਤਾਖੋਰ ਪ੍ਰਗਟ ਸਿੰਘ ਨਾਲ ਸੰਪਰਕ ਕਰ ਸਕਦੇ ਨੇ।